ਅੱਜ ਅਸੀਂ ਪੰਜਾਬ ਜਾ ਰਹੇ ਹਾਂ। ਸੋ ਪੰਜਾਬ ਸਰਕਾਰ ਪੰਜਾਬ ਦੇ ਵਿੱਚ 1419 ਨਵੇਂ ਆਂਗਣਵਾੜੀ ਸੈਂਟਰ ਬਣਾਉਣ ਜਾ ਰਹੀ ਹੈ, ਬਲਕਿ ਇਹ ਬਣ ਰਹੇ ਨੇ। 1419 ਨਵੇਂ ਆਂਗਣਵਾੜੀ ਸੈਂਟਰ ਬਣਨ ਜਾ ਰਹੇ ਨੇ, ਜਿਹਦੇ ਵਿੱਚੋਂ 56 ਬਣ ਚੁੱਕੇ ਨੇ, ਕੰਪਲੀਟ ਹੋ ਚੁੱਕੇ ਨੇ ਤੇ ਬਾਕੀ ਜਿਹੜੇ ਰਹਿੰਦੇ ਨੇ ਉਹ ਕੁਛ ਉਸਾਰੀ ਅਧੀਨ ਨੇ 700 ਦੇ ਕਰੀਬ ਅਤੇ ਬਾਕੀ ਜਿਹੜੇ ਆ ਉਹ ਸ਼ੁਰੂ ਹੋਣ ਜਾ ਰਹੇ ਨੇ। ਬੇਸਿਕਲੀ ਅਸੀਂ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਕਰਨ ਦੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਅਪਗ੍ਰੇਡ ਕੀਤਾ ਜਾਵੇ। ਨਵੀਆਂ ਬਿਲਡਿੰਗਸ ਤੇ ਨਵੀਆਂ ਬਿਲਡਿੰਗਸ ਦੇ ਵਿੱਚ ਨਵਾਂ ਇਨਫਰਾਸਟ੍ਰਕਚਰ, ਪਹਿਲਾਂ ਨਾਲੋਂ ਇੰਪਰੂਵਡ ਇਨਫਰਾਸਟ੍ਰਕਚਰ। ਇਹਦੇ ਵਿੱਚ ਅਸੀਂ ਸਰਵੇ ਮੁਤਾਬਕ ਜਿਵੇਂ ਜਿਵੇਂ ਸਾਨੂੰ ਸਾਹਮਣੇ ਆਉਂਦਾ ਕਿ ਆਂਗਣਵਾੜੀ ਸੈਂਟਰਾਂ ਦੀ ਹਾਲਤ ਜਿੱਥੇ ਖਰਾਬ ਹੈ, ਜਿੱਥੇ ਅਪਗ੍ਰੇਡੇਸ਼ਨ ਦੀ ਲੋੜ ਹੈ, ਉੱਥੇ ਉੱਥੇ ਪੰਜਾਬ ਸਰਕਾਰ ਜਿਹੜੀ ਫੰਡ ਉਹ ਰਿਲੀਜ਼ ਕਰ ਰਹੀ ਹੈ। ਸਾਡੇ ਕੋਲ 350 ਆਂਗਣਵਾੜੀ ਸੈਂਟਰ ਇਹੋ ਜਿਹੇ ਪਾਏ ਗਏ ਸੀ ਜਿਨ੍ਹਾਂ ਨੂੰ ਅਪਗ੍ਰੇਡੇਸ਼ਨ ਦੀ ਲੋੜ ਸੀ, ਰਿਪੇਅਰ ਦੀ ਲੋੜ ਸੀ ਜਾਂ ਕੋਈ ਹੋਰ ਉੱਥੇ ਬਾਲਾ ਪੇਂਟਿੰਗਸ ਜਾਂ ਹੋਰ ਇਨਫਰਾਸਟ੍ਰਕਚਰ ਦੀ ਲੋੜ ਸੀ। ਉਹਨਾਂ ਨੂੰ ਅਸੀਂ 2 ਲੱਖ ਪ੍ਰਤੀ ਸੈਂਟਰ ਜਿਹੜਾ ਸਰਕਾਰ ਵੱਲੋਂ ਰਿਲੀਜ਼ ਕੀਤਾ ਗਿਆ। ਤਕਰੀਬਨ 7 ਕਰੋੜ ਰੁਪਈਆ ਜਿਹੜਾ ਅਸੀਂ ਆਂਗਣਵਾੜੀ ਸੈਂਟਰਾਂ ਦੀ, 350 ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਰਿਲੀਜ਼ ਕੀਤਾ। ਇਸ ਤੋਂ ਬਿਨਾਂ ਸਾਡੇ ਕੋਲ ਬਹੁਤ ਸਾਰੇ ਆਂਗਣਵਾੜੀ ਸੈਂਟਰ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਵਿੱਚ ਹਲੇ ਤੱਕ, ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਅੱਜ ਜੇ ਅਸੀਂ ਗੱਲ ਕਰੀਏ 2025 ਦੇ ਵਿੱਚ ਤਾਂ 50 ਸਾਲ ਹੋ ਗਏ ਜਿਹੜਾ ICDS programme ਸਾਡਾ ਚੱਲਦੇ ਨੂੰ, 1975 ਚ ਇਹ ਸ਼ੁਰੂ ਹੋਇਆ ਸੀ। ਪਰ ਹਲੇ ਤੱਕ ਇਹ ਹਾਲਾਤ ਸੀ ਕਿ ਹੈਗੇ ਵੀ ਆ ਕਿ ਜਿੱਥੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਪ੍ਰੋਪਰ ਟਾਇਲਟਸ ਨਹੀਂ ਹੈਗੇ, ਆਂਗਣਵਾੜੀ ਸੈਂਟਰਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਨਹੀਂ ਪਹੁੰਚਿਆ। ਸੋ ਪੀਣ ਵਾਲਾ ਪਾਣੀ ਪਹੁੰਚਾਉਣ ਲਈ ਅਸੀਂ 353 ਇਹੋ ਜਿਹੇ ਆਂਗਣਵਾੜੀ ਸੈਂਟਰ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੂੰ ਅਸੀਂ 35 ਲੱਖ ਰੁਪਈਆ ਰਿਲੀਜ਼ ਕਰਨ ਜਾ ਰਹੇ ਹਾਂ। ਇਸ ਤੋਂ ਬਿਨਾ 2162 ਨਵੇਂ ਟਾਇਲਟਸ, ਚਾਈਲਡ ਫ੍ਰੈਂਡਲੀ ਟਾਇਲਟਸ ਜਿਹੜੇ ਆਂਗਣਵਾੜੀ ਸੈਂਟਰਾਂ 'ਚ ਬਣਾਏ ਜਾ ਰਹੇ ਨੇ, ਉਹਦੇ ਲਈ ਵੀ ਪੰਜਾਬ ਸਰਕਾਰ ਤਕਰੀਬਨ 7 ਕਰੋੜ ਰੁਪਈਆ ਅਸੀਂ ਰਿਲੀਜ਼ ਕਰਨ ਜਾ ਰਹੇ ਹਾਂ। ਸਿਰਫ ਇੱਥੇ ਹੀ ਬਸ ਨਹੀਂ, ਅਸੀਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਹੁਣ ਤੱਕ ਜੋ ਦੇਖਿਆ ਗਿਆ ਕਿ ਉੱਥੇ ਫਰਨੀਚਰ ਦੀ ਵੀ ਘਾਟ ਪਾਈ ਗਈ। ਬੱਚੇ ਹਲੇ ਤੱਕ ਸਾਡੇ ਜ਼ਿਆਦਾਤਰ ਦਰੀਆਂ ਦੇ ਉੱਪਰ ਹੀ ਬੈਠੇ ਹੁੰਦੇ ਆ। ਸੋ ਹਰੇਕ ਆਂਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਪ੍ਰੋਵਾਈਡ ਕਰਨ ਜਾ ਰਹੇ ਹਾਂ। ਉਹਦੇ ਵਿੱਚ ਬਹੁਤ ਜਲਦ ਅਸੀਂ 21 ਕਰੋੜ ਰੁਪਈਆ ਜਿਹੜਾ ਆਂਗਣਵਾੜੀ ਸੈਂਟਰਾਂ ਨੂੰ ਦੇਣ ਜਾ ਰਹੇ ਹਾਂ, ਤਾਂ ਕਿ 10,000 ਪ੍ਰਤੀ ਸੈਂਟਰ ਦੇ ਹਿਸਾਬ ਨਾਲ ਉੱਥੇ ਫਰਨੀਚਰ, ਜੋ ਵੀ ਇਨਫਰਾਸਟ੍ਰਕਚਰ ਚਾਹੀਦਾ, ਉਹ ਪ੍ਰੋਵਾਈਡ ਕੀਤਾ ਜਾਵੇਗਾ ਆਉਣ ਵਾਲੇ ਮਹੀਨਿਆਂ ਦੇ ਵਿੱਚ। ਇਸ ਤੋਂ ਬਿਨਾਂ ਅਸੀਂ ਇਹ ਦੇਖਿਆ ਵੀ ਜਿਹੜੇ ਆਂਗਣਵਾੜੀ ਸੈਂਟਰ ਇੱਥੋਂ ਤੱਕ ਕੰਪਲੀਟ ਕਰ ਗਏ, ਜਿਹਦੇ ਵਿੱਚ ਕਿਚਨ ਵੀ ਹੈ ਪ੍ਰੋਪਰ, ਟਾਇਲਟਸ ਵੀ ਨੇ, ਜਿਨ੍ਹਾਂ ਦੇ ਵਿੱਚ ਅਸੀਂ ਜਿਹੜੀ ਬੇਸਿਕ ਗੱਲ ਕਰਦੇ ਹਾਂ ਵੀ ਬਾਲਾ ਪੇਂਟਿੰਗ, ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਬੱਚਿਆਂ ਨੂੰ, ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦੀ ਹੁੰਦੀ ਕਿ ਬੱਚਿਆਂ ਨੂੰ ਅਸੀਂ ਕੋਈ ਕਿਤਾਬਾਂ ਦੇ ਜ਼ਰੀਏ ਜਾਂ ਕੋਈ ਡਾਂਟ ਕੇ ਇਸ ਤਰ੍ਹਾਂ ਨਹੀਂ ਪੜ੍ਹਾਉਣਾ, ਉੱਥੇ ਮਾਹੌਲ ਹੀ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਵੇ ਕਿ ਉਹ ਦੇਖ ਕੇ ਹੀ ਬੱਚੇ ਸਿੱਖਣ, ਖੇਡ ਕੇ ਹੀ ਸਿੱਖਣ। ਸੋ ਸਾਰਾ ਕੁਝ ਕੰਪਲੀਸ਼ਨ ਤੋਂ ਬਾਅਦ ਅਸੀਂ ਸਕਸ਼ਮ ਆਂਗਣਵਾੜੀ ਸੈਂਟਰ ਦੋ ਜ਼ਿਲ੍ਹਿਆਂ ਦੇ ਵਿੱਚ, ਮੋਗਾ ਤੇ ਫਿਰੋਜ਼ਪੁਰ, ਜਿਨ੍ਹਾਂ ਨੂੰ ਅਸੀਂ ਐਸਪੀਰੇਸ਼ਨ ਡਿਸਟ੍ਰਿਕਟ ਮੰਨਦੇ ਹਾਂ, 1 ਲੱਖ ਪਰ ਆਂਗਣਵਾੜੀ ਸੈਂਟਰ ਦੇਣ ਜਾ ਰਹੇ ਹਾਂ, ਜਿਹਦੇ ਨਾਲ ਕਿ ਉਹਨਾਂ ਸੈਂਟਰਾਂ ਦੇ ਵਿੱਚ ਇੱਕ ਤਾਂ ਅਸੀਂ LED, ਜਿਹਨੂੰ ਅਸੀਂ ਟੀਵੀ ਕਹਿ ਸਕਦੇ ਹਾਂ, ਲਗਾਵਾਂਗੇ ਤੇ ਆਰਓ ਲਗਾਏ ਜਾਣਗੇ। ਇਸ ਤੋਂ ਬਿਨਾਂ ਜਿਹੜਾ ਰਹਿੰਦਾ ਪੈਸਾ ਹੋਏਗਾ, LED ਤੇ ਆਪਣੇ ਆਰਓ ਤੋਂ ਬਿਨਾਂ, ਉਹਨਾਂ ਨੂੰ ਅਸੀਂ ਹੋਰ ਇਨਫਰਾਸਟ੍ਰਕਚਰ, ਕੋਈ ਲਰਨਿੰਗ ਕਿਟਸ ਲਗਾਉਣੀਆਂ, ਸੀਸੀਟੀਵੀ ਕੈਮਰੇ ਲਗਾਉਣੇ ਆ ਜਾਂ ਕੁਝ ਹੋਰ ਬੱਚਿਆਂ ਨੂੰ ਚਾਹੀਦਾ, ਉਹਦੇ ਲਈ ਵੀ ਉਹ ਯੂਜ਼ ਕਰ ਸਕਦੇ ਆ। ਸੋ ਇਹਦੇ ਪਿੱਛੇ ਕਨਸੈਪਟ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਇੱਕ ਵਧੀਆ ਨਿੱਘੇ ਮਾਹੌਲ ਦੇ ਵਿੱਚ ਲਰਨਿੰਗ ਮਟੀਰੀਅਲ ਮਿਲੇ, ਇਸ ਤਰ੍ਹਾਂ ਦਾ ਮਿਲੇ ਕਿ ਬੱਚੇ ਖੇਡਦੇ ਖੇਡਦੇ ਪੜ੍ਹਨ, ਖੇਡਦੇ ਖੇਡਦੇ ਸਿੱਖਣ। ਕਿਉਂਕਿ ਇਸ ਤੋਂ ਪਹਿਲਾਂ ਜਿਵੇਂ ਅਸੀਂ ਗੱਲ ਕਰਦੇ ਸੀ ਕਿ ਪਲੇਵੇ ਸੈਂਟਰਾਂ ਨੂੰ ਅਸੀਂ ਐਕਸੈਪਟ ਇੱਕ ਸਰਟਨ ਲੈਵਲ ਤੱਕ ਹੀ ਕਰਾਂਗੇ ਕਿ ਉੱਥੇ ਕਿੰਨੀ ਸਪੇਸ ਹੈ, ਕਿੰਨਾ ਖੇਡਣ ਨੂੰ ਜਗ੍ਹਾ ਹੈ। ਉਸੇ ਤਰ੍ਹਾਂ ਹੀ ਅਸੀਂ ਆਂਗਣਵਾੜੀ ਸੈਂਟਰਾਂ ਨੂੰ ਵੀ ਉੱਥੇ ਟਾਇਲਟ ਹੈ, ਕਿਚਨ ਹੈ, ਉੱਥੇ ਜਿਹੜੀਆਂ ਕੰਧਾਂ ਦੇ ਉੱਤੇ ਇਸ ਤਰ੍ਹਾਂ ਦੀਆਂ ਪੇਂਟਿੰਗਸ ਹੈ ਕਿ ਜਿਹੜੇ ਬੱਚੇ ਨੂੰ ਦੇਖ ਕੇ ਸਿੱਖ ਰਹੇ ਆ। ਉੱਥੇ ਖੇਡਣ ਲਈ ਅਸੀਂ ਪੋਸ਼ਣ ਵਾਟਿਕਾ ਵੀ ਜ਼ਰੂਰੀ ਕਰ ਰਹੇ ਹਾਂ ਕਿ ਉੱਥੇ ਇੱਕ ਤਰ੍ਹਾਂ ਦੀ ਬਗੀਚੀ ਜਿਹਦੇ ਵਿੱਚ ਕਿ ਪੌਦੇ ਲਗਾਏ ਜਾਣ, ਫਰੂਟ ਲਗਾਏ ਜਾਣ, ਤਾਂ ਕਿ ਬੱਚੇ ਉਹਨਾਂ ਨੂੰ ਦੇਖ ਕੇ ਸਿੱਖਣ ਤੇ ਪੋਸ਼ਣ ਦੇ ਪ੍ਰਤੀ ਅਸੀਂ ਆਪਣੀਆਂ ਗਰਭਵਤੀ ਤੇ ਲੈਕਟੇਟਿੰਗ ਮਦਰਸ ਹੈ ਜਿਹੜੇ, ਉਹਨਾਂ ਨੂੰ ਅਸੀਂ ਜਾਣਕਾਰੀ ਦਈਏ। ਸੋ ਇਹ ਬੇਸਿਕਲੀ ਜੇ ਅਸੀਂ ਕੁੱਲ ਮਿਲਾ ਲਈਏ ਤਾਂ ਤਕਰੀਬਨ 200 ਕਰੋੜ ਰੁਪਈਆ ਜਿਹੜੀ ਪੰਜਾਬ ਸਰਕਾਰ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਂਗਣਵਾੜੀ ਸੈਂਟਰਾਂ ਦੀ ਅਪਗ੍ਰੇਡੇਸ਼ਨ ਲਈ ਖਰਚੇਗੀ। ਤੇ ਮੈਂ ਸਾਡੇ ਆਫੀਸਰ ਸਾਹਿਬਾਨ ਵੀ ਬੈਠੇ ਨੇ, ਇਹਨਾਂ ਨੂੰ ਕਹਾਂਗੀ ਕਿ ਥੋੜਾ ਜਿਹਾ ਪੀਪੀਟੀ ਰਾਹੀਂ ਵੀ ਐਕਸਪਲੇਨ ਕਰ ਦੇਣ ਕਿ ਅਸੀਂ ਕੀ ਕਰਨ ਜਾ ਰਹੇ ਹਾਂ।
Thank you, ma'am. Good morning to everyone. Thank you all for being here today.
सेंटर में, सेंटर में सर, माइक इधर है ना मैम।
मैडम, थोड़ा अपने बारे में बता देंगे जरा, please?
Good morning, everyone. Thank you for all being here today. We extend a warm welcome to all the esteemed member of the press, other guests, and our colleagues. It's an honor to address today, and the purpose is to share the important updates on the enhancement of our infrastructure in Anganwadi centers of the state. The focus of this initiative is not just on expanding infrastructure, but also creating a sustainable, efficient infrastructure that improves public services to our community. We are sharing with you the upcoming milestones and the positive impact of these improvements will have on the public convenience, safety, and quality of life. I, Sumandeep Kaur, Deputy Director, Department of Social Security, Women and Child Development, on behalf of the department and our senior officers, sharing with you the infrastructure enhancements that we are going to take in the Anganwadi Center in the current years. As ma'am already said, that we are also celebrating the golden jubilee of our ICDS program, that Integrated Child Development Services has been started in 1975, and our first Anganwadi Center that was inaugurated in Mysuru in Tamil Nadu and in Punjab.
Ma'am, ਆਪਾਂ ਹਿੰਦੀ ਜਾਂ ਪੰਜਾਬੀ ਚ ਕਰ ਲਈਏ, ਜ਼ਿਆਦਾ ਬੈਟਰ ਰਹੇਗਾ।
ਔਰ ਪੰਜਾਬ ਦੇ ਵਿੱਚ ਜਿਹੜਾ ਸਾਡਾ ਪਹਿਲਾ ਆਂਗਣਵਾੜੀ ਸੈਂਟਰ ਸੀਗਾ, ਇਹ ਨੂਰਪੁਰ ਬੇਦੀ ਬਲਾਕ, ਡਿਸਟ੍ਰਿਕਟ ਰੋਪੜ ਦੇ ਵਿੱਚ ਸਟਾਰਟ ਹੋਇਆ ਸੀ 1975, 1 ਅਕਤੂਬਰ 1975, ਤੇ ਅੱਜ ਸਾਨੂੰ 50 ਸਾਲ ਹੋ ਗਏ ਨੇ ICDS ਜਿਹੜੀਆਂ ਸਰਵਿਸਿਜ਼ ਨੂੰ ਸਟਾਰਟ ਹੋਇਆਂ ਨੂੰ। ਤੋ ਇਹਦੇ ਵਿੱਚ ਪੰਜਾਬ ਗਵਰਨਮੈਂਟ ਸਾਡੀ ਜੋ ਕਰੰਟ ਈਅਰ ਦੇ ਵਿੱਚ ਜੋ ਕੰਮ ਕਰ ਰਹੀ ਹੈ ਤੇ ਫਿਊਚਰ ਦੇ ਵਿੱਚ ਜੋ ਸਾਡੇ ਕੰਮ ਕਰਨ ਵਾਲੇ ਹੋਣਗੇ, ਉਹਨਾਂ ਦੇ ਬਾਰੇ ਮੈਂ ਅਪਡੇਟ ਕਰਾਂਗੀ। ਇਹਦੇ ਵਿੱਚ ਸਾਡੀ ਸਟੇਟ ਗਵਰਨਮੈਂਟ ਦਾ ਵਿਜ਼ਨ ਹੈਗਾ ਕਿ ਆਂਗਣਵਾੜੀ ਸੈਂਟਰ ਨੂੰ ਇੱਕ ਬੈਟਰ ਜਿਹੜਾ ਇਨਫਰਾਸਟ੍ਰਕਚਰ ਹੈ, ਬੁਨਿਆਦੀ ਢਾਂਚਾ ਜਿਹੜਾ ਦਿੱਤਾ ਜਾਏ। ਨਾ ਕੇਵਲ ਬੁਨਿਆਦੀ ਢਾਂਚਾ, ਬਲਕਿ ਉਹਦੇ ਅੰਦਰ ਹੋਰ ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਵੇਂ ਕਿ ਫਰਨੀਚਰ ਹੋ ਗਿਆ, LED ਹੋ ਗਈ, ਜਿਵੇਂ ਕਿ ਮੈਮ ਆਲਰੇਡੀ ਦੱਸ ਚੁੱਕੇ ਨੇ, RO system ਹੋ ਗਿਆ, ਪੋਸ਼ਣ ਵਾਟਿਕਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਗਵਰਨਮੈਂਟ ਕਮਿਟਮੈਂਟ ਹੈਗੀ ਉਹਨਾਂ ਦੀ ਕਿ ਅਸੀਂ ਇਹ ਸਾਰਾ ਇਨਫਰਾਸਟ੍ਰਕਚਰ ਜਿਹੜਾ ਹੈਗਾ ਆਂਗਣਵਾੜੀ ਸੈਂਟਰਸ ਨੂੰ ਦਵਾਂਗੇ। ਆਂਗਣਵਾੜੀ ਸੈਂਟਰਸ ਦੀ ਅਗਰ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਇਸ ਸਮੇਂ, ਜਿਵੇਂ ਮੈਮ ਨੇ ਆਲਰੇਡੀ ਕਿਹਾ ਕਿ 1419 ਆਂਗਣਵਾੜੀ ਸੈਂਟਰ ਜਿਹੜੇ ਨੇ ਉਹ ਅੰਡਰ ਕੰਸਟਰਕਸ਼ਨ ਨੇ, ਜਿਹਦੇ ਵਿੱਚੋਂ ਕੁਝ ਸਾਡੇ ਮੁਕੰਮਲ ਹੋ ਚੁੱਕੇ ਨੇ, ਕੁਝ ਉਸਾਰੀ ਅਧੀਨ ਨੇ ਤੇ ਜਿਹੜੇ ਰਿਮੇਨਿੰਗ ਨੇ 400 ਸਾਡੇ ਬਹੁਤ ਜਲਦ ਜਿਹੜੇ ਉਹ ਸਟਾਰਟ ਹੋਣ ਵਾਲੇ ਨੇ। ਇਸ ਤੋਂ ਇਲਾਵਾ ਕੁਝ ਹੋਰ ਸਕੀਮਸ ਵੀ ਨੇ ਜਿਨ੍ਹਾਂ ਦੇ ਅੰਡਰ ਆਂਗਣਵਾੜੀ ਸੈਂਟਰ ਜਿਹੜੇ ਨੇ ਉਹ ਬਣਦੇ ਨੇ, ਜਿਵੇਂ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, ਡਿਸਟ੍ਰਿਕਟ ਮਿਨਰਲ ਫਾਊਂਡੇਸ਼ਨ ਫੰਡ ਹੋ ਗਿਆ, ਪ੍ਰਧਾਨ ਮੰਤਰੀ ਅਨੁਸੂਚਿਤ ਜਾਤੀ ਗ੍ਰਾਮ ਉਦੇ ਯੋਜਨਾ। ਔਰ ਇਹ ਜਿਹੜੇ ਇਹਨਾਂ ਸਕੀਮਸ ਦੇ ਅੰਡਰ ਵੀ ਜਿਹੜੇ ਆਂਗਣਵਾੜੀ ਸੈਂਟਰਸ ਨੇ, ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਉਸਾਰੀ ਅਧੀਨ ਨੇ। ਔਰ ਇਹਦੇ ਵਿੱਚ ਜਿਹੜੇ ਸਾਡੇ 1156 ਆਂਗਣਵਾੜੀ ਸੈਂਟਰ ਹੈਗੇ ਨੇ, ਅਰਾਊਂਡ 138 ਕਰੋੜ ਦੀ ਜਿਹੜੀ ਇਹਨਾਂ ਦੀ ਕਾਸਟ ਹੈਗੀ ਹੈ ਤੇ ਅਪਰੋਕਸੀਮੇਟਲੀ ਜਿਹੜਾ 12 ਲੱਖ ਦਾ ਖਰਚਾ ਹੈਗਾ ਇੱਕ ਆਂਗਣਵਾੜੀ ਸੈਂਟਰ ਦੀ ਕੇਵਲ ਕੰਸਟਰਕਸ਼ਨ ਤੇ ਆਏਗਾ। ਡਿਸਟ੍ਰਿਕਟ ਵਾਈਜ਼ ਜਿਹੜਾ ਬ੍ਰੇਕਅਪ ਹੈਗਾ, ਸਾਡੀ ਆਲਰੇਡੀ ਪੀਪੀਟੀ ਦੇ ਵਿੱਚ ਹੈਗਾ ਕਿ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਨੰਬਰ ਆਫ ਜਿਹੜੇ ਆਂਗਣਵਾੜੀ ਸੈਂਟਰਸ ਨੇ ਉਹ ਬਣ ਰਹੇ ਨੇ। ਔਰ ਕੁਝ ਆਂਗਣਵਾੜੀ ਸੈਂਟਰਸ ਦੇ ਵਿੱਚ 25% ਕੰਮ ਜਿਹੜਾ ਮੁਕੰਮਲ ਹੋ ਚੁੱਕਾ ਹੈ, ਕਈਆਂ ਦੇ ਵਿੱਚ 50% ਹੈਗਾ, ਕੁਝ ਜਿਹੜੇ ਸਾਡੇ ਨੀਅਰ ਅਬਾਊਟ ਕੰਪਲੀਸ਼ਨ ਹੈ, ਜਿੱਥੇ 100% ਜਿਹੜਾ ਵਰਕ ਹੈਗਾ, it is about to complete in the next month. Upgradation ਦੀ ਗੱਲ ਕਰਦੇ ਹਾਂ ਤਾਂ ਜਿਵੇਂ ਕਿ ਮੈਮ ਨੇ ਆਲਰੇਡੀ ਕਿਹਾ ਕਿ ਅਸੀਂ 350 ਆਂਗਣਵਾੜੀ ਸੈਂਟਰ ਜਿਹੜੇ ਹੈਗੇ ਉਹਨਾਂ ਦੀ ਅਪਗ੍ਰੇਡੇਸ਼ਨ ਕਰ ਰਹੇ ਹਾਂ, ਮੀਨਸ ਰਿਪੇਅਰ ਵਰਕ ਜਿਹੜੇ ਨੇ, ਕੁਝ ਰਿਪੇਅਰ ਵਰਕਸ ਲੋੜੀਂਦੀਆਂ ਨੇ because anganwadi centre ਦੀਆਂ ਕਈ ਬਿਲਡਿੰਗਸ ਜਿਹੜੀਆਂ ਪੁਰਾਣੀਆਂ ਨੇ, ਤਾਂ ਉਹਨਾਂ ਦੀ ਰਿਪੇਅਰ ਵਰਕ ਦੇ ਵਾਸਤੇ ਸਰਕਾਰ ਜਿਹੜੀ ਹੈ 7 ਕਰੋੜ ਰੁਪਇਆ ਜਿਹੜਾ ਉਹਨਾਂ ਵੱਲੋਂ ਜਾਰੀ ਕੀਤਾ ਗਿਆ ਹੈ, ਜਿਹਦੇ ਵਿੱਚ ਆਂਗਣਵਾੜੀ ਰਿਪੇਅਰ ਦੇ ਨਾਲ ਨਾਲ ਜਿਹੜੀਆਂ ਹੋਰ ਬੁਨਿਆਦੀ ਸਹੂਲਤਾਂ ਨੇ ਆਂਗਣਵਾੜੀ ਸੈਂਟਰਸ ਦੇ ਵਿੱਚ ਬੱਚਿਆਂ ਨੂੰ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ। ਐਸਪੀਰੇਸ਼ਨਲ ਸਕਸ਼ਮ ਆਂਗਣਵਾੜੀ ਸੈਂਟਰ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਸਰਕਾਰ ਦਾ ਜਿਹੜਾ ਟੀਚਾ ਹੈਗਾ ਕਿ ਇਸ ਸਾਲ ਦੇ ਵਿੱਚ ਮਿਨੀਮਮ ਜਿਹੜੇ 100 ਆਂਗਣਵਾੜੀ ਸੈਂਟਰ ਨੇ ਦੋ ਜ਼ਿਲ੍ਹਿਆਂ ਦੇ ਵਿੱਚ, ਫਿਰੋਜ਼ਪੁਰ ਤੇ ਮੋਗਾ, ਉਹਨਾਂ ਨੂੰ ਸਕਸ਼ਮ ਆਂਗਣਵਾੜੀ ਸੈਂਟਰ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਮਾਡਰਨ ਐਮਿਨਿਟੀਜ਼ ਹੋਣਗੀਆਂ, ਸਹੂਲਤਾਂ ਹੋਣਗੀਆਂ, ਉਹ ਬੱਚਿਆਂ ਨੂੰ ਔਰ ਜਿਹੜੇ ਬੈਨੀਫੀਸ਼ੀਅਰੀ ਨੇ ਪ੍ਰੈਗਨੈਂਟ ਮਦਰ ਤੇ ਨਰਸਿੰਗ ਮਦਰਸ, ਉਹਨਾਂ ਨੂੰ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਰੇਨ ਹਾਰਵੈਸਟ ਸਿਸਟਮ ਹੋਏਗਾ, ਪੋਸ਼ਣ ਵਾਟਿਕਾ, ਫਰਨੀਚਰ, LED, RO unit ਹੋਏਗਾ, ECC material, furniture and ਜਿਹੜੀਆਂ ਬਾਹਰਲਾ ਵਰਕ ਹੈਗਾ ਆਂਗਣਵਾੜੀ ਸੈਂਟਰਸ ਦੇ ਵਿੱਚੋਂ ਕੀਤਾ ਜਾਏਗਾ। ਸੈਨੀਟੇਸ਼ਨ ਫੈਸਿਲਿਟੀਜ਼ ਦੇ ਵਿੱਚ ਵੀ ਕਿ ਆਂਗਣਵਾੜੀ ਸੈਂਟਰ ਜਿਨ੍ਹਾਂ 'ਚ ਸਾਡੇ ਟਾਇਲਟਸ ਨਹੀਂ ਹੈਗੀਆਂ, ਗਵਰਨਮੈਂਟ is committed ਕਿ ਅਸੀਂ ਸਾਰੇ ਆਂਗਣਵਾੜੀ ਸੈਂਟਰਸ ਦੇ ਵਿੱਚ ਜਿਹੜੀ ਹੈ ਟਾਇਲਟ ਫੈਸਿਲਿਟੀ ਐਂਡ ਜਿਹੜਾ ਟੈਪਡ ਵਾਟਰ ਹੈਗਾ ਉਹਦੀ ਸਪਲਾਈ ਕਰੀਏ, ਜਿਹਦੇ ਵਿੱਚ ਕਰੰਟ ਈਅਰ ਦੇ ਵਿੱਚ ਅਸੀਂ 2162 ਦਾ ਟੀਚਾ ਰੱਖਿਆ। 2162 ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜੀ ਟਾਇਲਟ ਦੀ ਨਵੀਂ ਕੰਸਟਰਕਸ਼ਨ ਕੀਤੀ ਜਾਏਗੀ ਤੇ 353 ਆਂਗਣਵਾੜੀ ਸੈਂਟਰ ਨੇ ਜਿਨ੍ਹਾਂ ਦੇ ਵਿੱਚ ਟੈਪਡ ਵਾਟਰ ਜਿਹੜੀ ਫੈਸਿਲਿਟੀ ਉਹ ਪ੍ਰੋਵਾਈਡ ਕੀਤੀ ਜਾਏਗੀ।
This is a breakdown ਹੈਗਾ 2162 ਆਂਗਣਵਾੜੀ ਸੈਂਟਰ ਜਿਨ੍ਹਾਂ 'ਚ ਅਸੀਂ ਟਾਇਲਟ ਦੀ ਫੈਸਿਲਿਟੀ ਪ੍ਰੋਵਾਈਡ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਆਂਗਣਵਾੜੀ ਸੈਂਟਰ ਦੇ ਵਿੱਚ ਫਰਨੀਚਰ ਆਲਰੇਡੀ ਡਿਸਕਸ ਹੋ ਚੁੱਕਿਆ ਕਿ ਫਰਨੀਚਰ ਦੀ ਜਿਹੜੀ ਹੈ ਘਾਟ ਹੈਗੀ, ਉਹਨੂੰ ਪੂਰਾ ਕਰਨ ਦੇ ਵਾਸਤੇ ਇਸ ਸਾਲ ਦੇ ਵਿੱਚ 21,851 ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਹੈਗਾ 21 ਕਰੋੜ ਰੁਪਇਆ ਜਿਹੜਾ ਰਿਲੀਜ਼ ਕੀਤਾ ਗਿਆ ਹੈਗਾ ਟੂ ਫਰਨੀਚਰ ਦੇ ਵਾਸਤੇ, ਜਿਹਦੇ ਵਿੱਚ ਆਂਗਣਵਾੜੀ ਸੈਂਟਰ ਦੇ ਬੱਚਿਆਂ ਲਈ child friendly chairs, table, ਅਲਮੀਰਾ, ਮੈਟਰਸਿਸ ਵਗੈਰਾ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹ ਪ੍ਰੋਵਾਈਡ ਕੀਤੀਆਂ ਜਾਣਗੀਆਂ, ਤਾਂ ਜੋ ਜਿਹੜੇ ਬੱਚੇ ਨੇ ਆਂਗਣਵਾੜੀ ਸੈਂਟਰਾਂ ਵਿੱਚ ਆਉਂਦੇ ਨੇ, ਉਹਨਾਂ ਨੂੰ ਅੱਛੀਆਂ ਜਿਹੜੀਆਂ ਸਹੂਲਤਾਂ ਉੱਥੇ ਦਿੱਤੀਆਂ ਜਾ ਸਕਣ। ਇਸ ਤੋਂ ਇਲਾਵਾ ਜਿਹੜਾ ਸਾਡਾ ਟੋਟਲ ਪੰਜਾਬ ਦੇ ਵਿੱਚ 27,314 ਆਂਗਣਵਾੜੀ ਸੈਂਟਰ ਨੇ। ਸਾਡੇ ਬਾਕੀ ਆਂਗਣਵਾੜੀ ਸੈਂਟਰ ਦੇ ਵਿੱਚ ਵੀ ਜਿਹੜਾ ਪਲਾਨ ਹੈਗਾ ਅਪਰੂਵ ਹੋ ਗਿਆ ਹੋਇਆ ਸਾਰੇ ਆਂਗਣਵਾੜੀ ਸੈਂਟਰ ਦੇ ਫਰਨੀਚਰ ਵਾਸਤੇ, ਔਰ ਉਹਦੇ ਵਾਸਤੇ ਵੀ ਜਿਹੜੇ ਫੰਡ ਨੇ ਉਹ ਜਲਦ ਜਿਹੜੇ ਉਹ ਰਿਲੀਜ਼ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਕੁਝ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਆਂਗਣਵਾੜੀ ਸੈਂਟਰ ਜਿਹੜੀਆਂ 1100 1419 ਬਿਲਡਿੰਗਸ ਤੋਂ ਬਿਨਾਂ ਵੀ ਬਣ ਰਹੇ ਨੇ, ਜਿਵੇਂ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਹੋ ਗਈ, 19 ਆਂਗਣਵਾੜੀ ਸੈਂਟਰ ਇਸ ਸਕੀਮ ਦੇ ਅੰਡਰ ਅੰਡਰ ਕੰਸਟਰਕਸ਼ਨ ਦੇ ਵਿੱਚ ਨੇ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਜਨ ਵਿਕਾਸ ਕਾਰਜਕ੍ਰਮ ਹੈਗੀ, ਜਿਹਦੇ ਅੰਡਰ 244 ਹੋਰ ਨਵੇਂ ਆਂਗਣਵਾੜੀ ਸੈਂਟਰ ਨੇ ਜਿਹੜੇ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਬਣ ਰਹੇ ਨੇ। ਨੈਕਸਟ ਅਸੀਂ ਕੁਝ ਜਿਹੜੇ ਸਾਡੇ ਆਂਗਣਵਾੜੀ ਸੈਂਟਰਸ ਕੰਪਲੀਟ ਹੋਏ ਨੇ ਰੀਸੈਂਟਲੀ, ਉਹਦੀਆਂ ਕੁਝ ਫੋਟੋਗ੍ਰਾਫਸ ਨੇ, ਮੈਂ ਰਿਕੁਐਸਟ ਕਰਾਂਗੀ ਕਿ ਉਹ ਕਾਈਂਡਲੀ ਸ਼ੇਅਰ ਕੀਤੀਆਂ ਜਾਣ।
ਇਹਦੇ ਵਿੱਚ ਜਿਵੇਂ ਆਂਗਣਵਾੜੀ ਸੈਂਟਰਾਂ ਦੀਆਂ ਦੀਵਾਰਾਂ ਦੇ ਉੱਪਰ ਜੋ ਅਸੀਂ ਮੈਸੇਜ ਲਿਖਵਾਏ ਨੇ, ਜੋ ਫੋਟੋਗ੍ਰਾਫਸ ਨੇ, ਇਹ ਇਸ ਤਰ੍ਹਾਂ ਨਾਲ ਕੀਤੇ ਗਏ ਨੇ ਤਾਂ ਕਿ ਬੱਚੇ, ਜਿਵੇਂ ਤੁਸੀਂ ਦੇਖੋਗੇ ਗੁਰਮੁਖੀ ਦੇ ਅੱਖਰ ਦੇਖੋਗੇ ਜਾਂ ABC ਲਿਖੀ ਹੋਈ ਹੈ, ਇਹਨਾਂ ਨੂੰ ਦੀਵਾਰਾਂ ਨੂੰ ਦੇਖ ਦੇਖ ਕੇ ਹੀ ਸਿੱਖਣ ਜਾਂ ਇਹਦੇ ਵਿੱਚ ਮੈਸੇਜੇਸ ਵੀ ਲਿਖੇ ਮਿਲਣਗੇ ਤੁਹਾਨੂੰ। ਸੋ ਇਹ ਬਾਲਾ ਪੇਂਟਿੰਗ ਦੇ ਉੱਪਰ ਅਸੀਂ ਖਾਸ ਕਰਕੇ ਜ਼ੋਰ ਦਿੱਤਾ, ਬਿਲਡਿੰਗ ਐਜ਼ ਲਰਨਿੰਗ ਏਜੰਟ, ਤਾਂ ਕਿ building as a learning aid ਆਪਾਂ ਇਹਨੂੰ ਯੂਜ਼ ਕਰੀਏ ਕਿ ਇੱਥੋਂ ਹੀ ਦੇਖ ਦੇਖ ਕੇ ਬੱਚੇ ਸਿੱਖਣ। ਇਹਦੇ ਤੇ ਜ਼ਿਆਦਾ ਸਟ੍ਰੈਸ ਦਿੱਤਾ ਗਿਆ। ਸੋ ਕੱਲੇ ਕਮਰੇ ਵਿੱਚ ਜਿਹੜੇ ਚੱਲ ਰਹੇ ਸੀ ਆਂਗਣਵਾੜੀ ਸੈਂਟਰ, ਉਹਨਾਂ ਨੂੰ ਅਸੀਂ ਇਸ ਤਰੀਕੇ ਦੇ ਨਾਲ ਅਪਗ੍ਰੇਡੇਸ਼ਨ ਦੇ ਵੱਲ ਲੈ ਕੇ ਜਾ ਰਹੇ ਹਾਂ।
ਪਰ ਜਿਹੜੇ 27,000 ਤੁਸੀਂ 512 ਜਿਹੜੇ ਸੈਂਟਰ ਹੈ ਤੁਹਾਡੇ, ਉਹ ਟੋਟਲ ਕਿੰਨੀ ਸਟਰੈਂਥ ਹੈ ਬੱਚਿਆਂ ਦੀ? ਟੋਟਲ ਕਿੰਨੇ ਬੱਚੇ ਉੱਥੇ ਆ ਰਹੇ ਨੇ ਨਾਲ?
ਦੇਖੋ ਜੀ, ਇਹਦੇ ਵਿੱਚ ਥੋੜਾ ਜਿਹਾ ਇਹ ਹੋ ਜਾਂਦਾ ਹੈ ਕਿ ਕੁਝ ਸਾਲ ਪਹਿਲਾਂ ਜਿਵੇਂ ਇਹਨਾਂ ਨੇ ਕੁਝ ਸੈਂਟਰ ਸਾਡੇ ਸਕੂਲਾਂ ਦੇ ਵਿੱਚ ਐਨਰੋਲ ਕਰ ਲਏ ਸੀ। ਸਕੂਲਾਂ ਦੇ ਵਿੱਚ ਸਾਡੇ ਤਕਰੀਬਨ 10,000 ਸੈਂਟਰ ਜਿਹੜੇ ਚੱਲ ਰਹੇ ਆ, ਤਾਂ ਉਹਦੇ ਵਿੱਚ ਅਸੀਂ ਜੇ ਟੋਟਲ ਸਟਰੈਂਥ ਗਿਣੀਏ ਤਾਂ ਉਹ ਕਈ ਬੱਚੇ ਆਂਗਣਵਾੜੀ ਸੈਂਟਰਸ 'ਚ ਵੀ ਆਉਂਦੇ ਆ ਤੇ ਸਕੂਲਾਂ ਦੇ ਵਿੱਚ ਵੀ ਆਉਂਦੇ ਆ। ਸੋ ਇਹ ਡਬਲ ਐਨਰੋਲਮੈਂਟ ਕਈ ਵਾਰੀ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਜੇਕਰ ਅਸੀਂ ਕਹੀਏ ਕਿ ਬੱਚੇ ਸਕੂਲਾਂ 'ਚ ਨਹੀਂ ਜਾਂਦੇ ਜਾਂ ਸਕੂਲਾਂ 'ਚ ਐਨਰੋਲ ਹੁੰਦੇ ਆ, ਤਾਂ ਉਹ ਐਸਐਨਪੀ ਤੋਂ ਵਾਂਝੇ ਰਹਿ ਜਾਂਦੇ ਆ। ਸੋ ਇੱਕ ਵੱਡੀ ਸਮੱਸਿਆ ਇਹ ਸਾਡੇ ਲਈ ਹੈ। ਸੋ ਇਹਦੇ ਵਿੱਚ ਅਸੀਂ ਪਿਓਰਲੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਨਹੀਂ, ਸਾਡੇ ਵਿੱਚ ਟੋਟਲ ਜਿਹੜੇ ਬੱਚੇ ਆ ਉਹ ਐਨਰੋਲ ਸਕੂਲਾਂ ਵਾਲੇ ਵੀ ਜਿਹੜੇ ਆਂਗਣਵਾੜੀ ਸੈਂਟਰਾਂ 'ਚੋਂ ਐਸਐਨਪੀ ਲੈ ਰਹੇ ਨੇ।
ਨਹੀਂ, ਜਿਸ ਤਰ੍ਹਾਂ ਬੱਚਿਆਂ ਨੂੰ ਮਿਡ ਡੇ ਮੀਲ ਦਿੰਦੇ ਆ, ਮਿਡ ਡੇ ਮੀਲ ਤੁਸੀਂ ਬੱਚਿਆਂ ਨੂੰ ਦੇ ਰਹੇ ਹੋਵੋਗੇ ਉੱਥੋਂ, ਫਿਰ ਇਹਦਾ ਮਤਲਬ ਡਬਲ ਨਹੀਂ ਹੋਏਗਾ? ਸਕੂਲਾਂ 'ਚ ਵੀ ਉਹ ਦਿਖਾ ਰਹੇ ਆ ਬੱਚੇ ਨੂੰ ਮਿਡ ਡੇ ਮੀਲ ਮਿਲ ਰਿਹਾ ਤੇ ਸੈਂਟਰ 'ਚ ਵੀ ਦਿਖਾ ਰਹੇ ਆ ਕਿ ਉਹ ਬੱਚਿਆਂ ਨੂੰ ਮਿਲ ਰਿਹਾ।
ਨਹੀਂ ਜੀ, ਸਾਡੇ ਕੋਲ ਜਿਹੜੇ ਬੱਚੇ ਆ ਉਹ ਸਿਰਫ ਜਾਂ ਮਿਡ ਡੇ ਮੀਲ ਸਕੂਲ ਤੋਂ ਲੈਣਗੇ ਜਾਂ ਆਂਗਣਵਾੜੀ ਸੈਂਟਰ ਤੋਂ ਲੈਣਗੇ। ਸਾਡੇ ਕੋਲ ਟੋਟਲ ਬੈਨੀਫੀਸ਼ੀਅਰੀ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਆਂਗਣਵਾੜੀ ਸੈਂਟਰਾਂ 'ਚ 16 ਲੱਖ ਬੈਨੀਫੀਸ਼ੀਅਰੀ ਸਾਡੇ ਕੋਲ ਨੇ।
ਨਹੀਂ ਮੈਡਮ, ਤੁਸੀਂ ਹਮੇਸ਼ਾ ਹੀ ਪਰਚੇਜ਼ ਨੂੰ ਲੈ ਕੇ ਹਮੇਸ਼ਾ ਜੇ ਸਵਾਲ ਉੱਠਦੇ ਨੇ, ਕਿਉਂਕਿ ਤੁਸੀਂ ਨਾ ਇਨਫਰਾਸਟ੍ਰਕਚਰ ਖੜਾ ਵੀ ਕਰਦੇ ਹੈਗੇ ਹੋ, ਲੇਕਿਨ ਉਹਦੇ ਦੌਰਾਨ ਮੈਕੈਨਿਜ਼ਮ ਕੀ ਤਿਆਰ ਕੀਤਾ? ਕਿਉਂਕਿ ਹਮੇਸ਼ਾ ਚਾਹੇ ਖਿਚੜੀ ਦੀ ਗੱਲ ਹੋਵੇ, ਕੋਈ ਮਿਡ ਡੇ ਮੀਲ, ਕੋਈ ਸਮਾਨ ਦੀ ਗੱਲ ਹੋਵੇ, ਉਹ ਜਦੋਂ ਵੀ ਹੁੰਦੀ ਹੈ ਤੁਸੀਂ।